ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਇਹ ਟਾਕ ਅਸੀਂ Dasam Granth ਸਾਹਿਬ ਵਿੱਚ bachitar natak ਵਿੱਚ ਦਰਜ ਗੁਰੂ ਸਾਹਿਬ ਵੱਲੋਂ ਲਿਖੀਆਂ ਇਹਨਾਂ ਪੰਕਤੀਆਂ ਉੱਪਰ ਰੱਖੀ ਹੈ। ਅਥ ਕਬੀ ਜਨਮ ਕਥਨੰ। Chopai. ਮੁਰ ਪਿਤ ਪੂਰਬ ਕੀਅਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ। ਜਬ ਹੀ ਜਾ ਤ੍ਰਿਬੇਣੀ ਭਏ, ਪੁੰਨ ਦਾਨ ਦਿਨ ਕਰਤ ਬਿਤਏ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸਹਿਰ ਬਿਖੈ ਭਵ ਲਇਓ। ਮਦਰ ਦੇਸ ਹਮਕੋ ਲੈ ਆਏ, ਭਾਂਤ ਭਾਂਤ ਦਾਈਅਨ ਦੁਲਰਾਏ। ਕੀਨੀ ਅਨੇਕ ਭਾਂਤ ਤਨ ਰੱਛਾ, ਦੀਨੀ ਭਾਂਤ ਭਾਂਤ ਕੀ ਸਿੱਛਾ। ਜਬ ਹਮ ਧਰਮ ਕਰਮ ਮੋ ਆਏ, ਦੇਵ ਲੋਕ ਤਬ ਪਿਤਾ ਸਿਧਾਏ। ਇਤ ਸ੍ਰੀ bachitar natak ਗ੍ਰੰਥੇ ਕਬਿ ਜਨਮ ਕਥਨੰ ਨਾਮ ਸਪਤਮੋਧਿਆਏ ਸਮਾਪਤਮ। ਸਤ ਸੁਭਮ ਸਤ। ਇਹ ਜੋ ਸ਼ਬਦ ਹੈ, ਆਪਾਂ ਜਾਣਦੇ ਹਾਂ ਕਿ ਜਦੋਂ ਗੁਰੂ ਸਾਹਿਬ ਜੀ ਦਾ, Guru Gobind Singh ji ਦਾ ਪ੍ਰਕਾਸ਼ ਪੁਰਬ ਹੁੰਦਾ ਹੈ ਤਾਂ ਸਾਰੇ ਗੁਰਦੁਆਰਿਆਂ ਵਿੱਚ ਪੜ੍ਹਿਆ ਜਾਂਦਾ ਹੈ।
ਹੂੰ ਹਾਂਜੀ ਹਾਂ, ਬਿਲਕੁਲ, ਬਹੁਤ ਪੜ੍ਹਿਆ ਜਾਂਦਾ ਜੀ।
ਇਹ ਇਹ ਸ਼ਬਦ ਉੱਪਰ ਅੱਜ ਕੱਲ੍ਹ ਔਨਲਾਈਨ ਆਪਾਂ ਵੀਡੀਓਜ਼ ਦੇਖੀ ਦੀਆਂ ਅਤੇ ਇੱਕ controversy ਕ੍ਰੀਏਟ ਕੀਤੀ ਹੈ ਕੁਛ ਪੰਥ ਵਿਰੋਧੀ ਤਾਕਤਾਂ ਨੇ।
ਅੱਛਾ ਜੀ। ਹੂੰ ਹੂੰ
ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਸ਼ਬਦ ਵਿੱਚ ਗੁਰੂ ਸਾਹਿਬ Guru Gobind Singh ji ਨੇ ਦੱਸਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਪੁੱਤਰ ਪ੍ਰਾਪਤੀ ਵਾਸਤੇ ਤੀਰਥਾਂ 'ਤੇ ਜਾ ਕੇ ਨਹਾਉਂਦੇ ਰਹੇ ਹਨ, ਪੁੰਨਦਾਨ ਕਰਦੇ ਰਹੇ ਹਨ।
ਗੁਰੂ ਤੇਗ ਬਹਾਦਰ ਸਾਹਿਬ ਜੀ ਤ੍ਰਿਵੇਣੀ ਪਹੁੰਚ ਗਏ ਨੇ। ਜਬ ਹੀ ਜਾ ਤ੍ਰਿਵੇਣੀ ਭੈ, ਪੁੰਨ ਦਾਨ ਦਿਨ ਕਰਤ ਬਿਤੈ, ਤੇ ਉੱਥੇ ਪੁੰਨ ਦਾਨ ਕਰਦਿਆਂ ਦਿਨ ਬਤੀਤ ਕੀਤੇ ਤਾਂ ਕਿ ਸਾਡੇ ਘਰ ਅੱਛੇ ਬੱਚੇ ਦਾ ਜਨਮ ਹੋਵੇ। ਇਹੀ ਮੰਨਿਆ ਜਾਂਦਾ ਫਿਰ।
ਹੂੰ
ਇਹ ਗੱਲ ਵਿੱਚ ਕਿੰਨੀ ਕੁ ਸੱਚਾਈ ਹੈ?
ਦੇਖੋ, ਗੱਲ ਇਹ ਹੈ, ਇਹ ਸਤਿਗੁਰੂ ਸਾਹਿਬ ਦੀ ਬਾਣੀ ਹੈ, ਕਵ ਕਾਵਿ ਰੂਪ ਹੈ। ਕਿਸੇ ਵੀ ਕਾਵਿ ਰੂਪ ਕਾਵਿ ਰੂਪ ਤਾਂ ਚਲੋ ਦੂਰ ਦੀ ਗੱਲ, ਕਿਸੇ ਵੀ ਸ਼ਬਦਾਂ ਦੇ ਵਿੱਚ ਭਾਵੇਂ ਵਾਰਤਕ ਰੂਪ 'ਚ ਵੀ ਸਮਝਣਾ ਹੋਵੇ ਤਾਂ ਅਸੀਂ ਸ਼ਬਦਾਂ ਦੇ ਪਿੱਛੇ ਜੁੜੀ ਭਾਵਨਾ ਨੂੰ ਪਹਿਲਾਂ ਸਮਝਣ ਦੇ ਲਈ ਯਤਨਸ਼ੀਲ ਹੋਈਏ।
ਹਾਂ
ਅਸੀਂ ਸਿੱਖ ਹਾਂ ਤਾਂ ਅਸੀਂ ਸ਼ਬਦ ਨੂੰ ਗੁਰੂ ਮੰਨਦੇ ਹਾਂ।
ਹਾਂਜੀ।
ਸ਼ਬਦ ਨੂੰ ਗੁਰੂ ਕਿਉਂ ਮੰਨਦੇ ਹਾਂ, ਇਸ ਬਾਰੇ ਅੱਜ ਤੱਕ ਇਹ ਜੋ ਵਿਚਾਰਵਾਨ ਨੇ ਕਦੀ ਵੀ ਇਹਨਾਂ ਨੇ ਕਦੀ ਸੋਚਿਆ ਨਹੀਂ ਵੀ ਅਸੀਂ ਸ਼ਬਦ ਨੂੰ ਗੁਰੂ ਕਿਉਂ ਮੰਨਦੇ ਹਾਂ।
ਹਾਂਜੀ।
ਸ਼ਬਦ ਭਾਵ ਨੂੰ ਪ੍ਰਕਾਸ਼ਮਾਨ ਕਰਦਾ ਹੈ। ਗੁਰੂ ਦਾ ਜਿਹੜਾ ਭਾਵ ਹੈ ਉਹ ਸ਼ਬਦ ਨੇ ਪ੍ਰਕਾਸ਼ਮਾਨ ਕਰਨਾ ਹੈ।
ਠੀਕ ਜੀ।
ਬਿਨਾਂ ਸ਼ਬਦਾਂ ਤੋਂ ਅਸੀਂ ਭਾਵ ਨੂੰ ਪ੍ਰਕਾਸ਼ਮਾਨ ਨਹੀਂ ਕਰ ਸਕਦੇ।
ਠੀਕ।
ਸੋ ਜਿਹੜੇ ਸ਼ਬਦ ਵਰਤੇ ਗਏ ਨੇ ਕਾਵਿ ਰੂਪ ਦੇ ਵਿੱਚ, ਪਹਿਲੀ ਗੱਲ ਤਾਂ ਇਹ ਜਿਹੜਾ ਇਹ ਕਹਿੰਦੇ ਨੇ ਕੋਈ ਇੱਕ ਇੱਕ ਪਤਾ ਨਹੀਂ ਕਿੱਥੋਂ ਕਿਵੇਂ ਕਹਿੰਦਾ ਉਹ ਜਾਣੇ, ਪਰ ਇੱਥੇ ਕੋਈ ਵੀ ਇਹ ਗੱਲ ਇੱਦਾਂ ਦੀ ਗੱਲ ਇਸ ਇਹਨਾਂ ਸਤਰਾਂ ਦੇ ਵਿੱਚੋਂ ਜਿਹੜੀਆਂ ਇਹ Chopai ਹੈ ਗੁਰੂ ਸਾਹਿਬ ਦੀ ਲਿਖੀ, ਇਹਦੇ ਚੋਂ ਇਹ ਗੱਲ ਕਿਤੇ ਵੀ ਕਿਸੇ ਵੀ ਢੰਗ ਦੇ ਨਾਲ ਬਣਦੀ ਨਹੀਂ ਇਹ ਗੱਲ ਕੱਢਣੀ।
ਹਾਂ ਹਾਂ ਹਾਂਜੀ
ਇਹ ਇੱਕ ਸੂਚਨਾ ਹੈ ਜਿਹੜੀ ਕਹਿ ਲਓ ਕਿ ਇਤਿਹਾਸਿਕ ਸੂਚਨਾ ਹੈ ਕਿ ਵੀ ਇਹ ਗੁਰੂ ਸਾਹਿਬ ਉਦੋਂ, ਗੁਰੂ ਤੇਗ ਬਹਾਦਰ ਸਾਹਿਬ ਉਦੋਂ ਉੱਥੇ ਹੈਗੇ ਸੀ, ਤ੍ਰਿਵੇਣੀ ਸੀ, ਠੀਕ ਹੈ, ਇਲਾਹਾਬਾਦ ਹੈਗੇ ਸੀ। ਔਰ ਹਿਸਟੋਰੀਕਲੀ ਇਹ ਗੱਲਾਂ ਵੀ ਹੋਰ ਦੂਜੇ ਸੋਰਸਿਸ ਤੋਂ ਵੀ ਇਹ ਚੀਜ਼ਾਂ ਜਿਹੜੀਆਂ ਨੇ ਸਾਡੇ ਕੋਲੇ ਪ੍ਰੂਵ ਹੁੰਦੀਆਂ ਨੇ ਕਿ ਗੁਰੂ ਸਾਹਿਬ ਉੱਥੇ ਸੀ ਗਏ,
ਹਾਂਜੀ
ਉਸ ਤੋਂ ਬਾਅਦ ਉਹ ਫਿਰ ਕਾਮਰੂਪ ਗਏ ਨੇ। ਸੋ ਇਹ ਗੱਲਾਂ ਮਤਲਬ ਸਾਰੀਆਂ ਜਿਹੜੀਆਂ ਨੇ ਹਿਸਟੋਰੀਕਲੀ ਸਾਡੇ ਕੋਲੇ ਡਿਫਰੈਂਟ ਸੋਰਸਿਸ ਤੋਂ, ਇਕੱਲੇ ਇਹ ਨਹੀਂ ਹੈ ਕਿ ਜਿਹੜੇ ਸਿੱਖ ਸੋਰਸਿਸ ਨੇ, ਈਵਨ ਜਦੋਂ ਰਾਜਾ ਰਾਮ ਸਿੰਘ ਨਾਲ ਗਏ ਨੇ ਉਹ, ਠੀਕ ਹੈ ਨਾ, ਤਾਂ ਉਹ ਉਹਨਾਂ ਦੀ ਜਿਹੜੀ ਅਸਾਮ ਦੀ ਜਿਹੜੀ ਹੈਗੀ ਹੈ ਬਰੂੰਜੀ, ਉਹਦੇ ਰੈਫਰੈਂਸਿਸ ਦੇ ਵਿੱਚ ਵੀ ਇਹ ਚੀਜ਼ਾਂ ਜਿਹੜੀਆਂ ਆਈਆਂ ਨੇ।
ਹਾਂਜੀ ਹਾਂਜੀ ਹਾਂਜੀ
ਉੱਥੋਂ ਉੱਥੋਂ ਗਏ, ਉੱਥੋਂ ਗੁਰੂ ਸਾਹਿਬ ਫਿਰ ਆਪਣਾ ਰਾਜਾ ਰਾਮ ਸਿੰਘ ਨਾਲ ਗਏ ਨੇ, ਕਾਮਰੂਪ ਗੁਹਾਟੀ ਗਏ ਨੇ।
ਹਾਂ ਹਾਂ ਹਾਂਜੀ
ਸੋ ਇਹ ਇਹ ਚੀਜ਼ਾਂ ਨੂੰ ਅਸੀਂ ਕਿਵੇਂ ਗੱਲ ਕਹੀਏ ਕਿ ਵੀ ਉੱਥੇ ਪਹਿਲੀ ਗੱਲ ਤਾਂ ਉੱਥੇ ਗਏ ਨੇ ਤਾਂ ਉਹਦਾ ਉਹਦਾ ਮਕਸਦ ਮਕਸਦ ਇਹ ਸੀ ਉਹਨਾਂ ਦਾ ਕਿ ਵੀ ਉਹਨਾਂ ਨੇ ਪੁੱਤਰ ਪ੍ਰਾਪਤੀ ਕਰਨ ਦੇ ਵਾਸਤੇ ਗਏ ਸੀ। ਇਹ ਪਤਾ ਨਹੀਂ ਜੋ ਮਰਜ਼ੀ ਕਹੀ ਜਾਣ, ਠੀਕ ਹੈ। ਐਂ ਤਾਂ ਇੱਦਾਂ ਤਾਂ ਹੁਣ ਬਾਕੀ ਗੁਰੂ ਸਾਹਿਬਾਨ ਵੀ ਉੱਥੇ ਗਏ ਨੇ, ਬਾਕੀ ਤੀਰਥਾਂ 'ਤੇ ਗਏ ਨੇ।
ਹਾਂਜੀ ਹਾਂਜੀ
ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਦੀ ਸਾਖੀ ਸਾਰੇ ਪੜ੍ਹਦੇ ਨੇ, ਉਹ ਹਰਿਦੁਆਰ ਗਏ ਸੀ, ਠੀਕ ਹੈ।
ਹਾਂਜੀ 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 ਹਾਂਜੀ
ਤਾਂ ਕੀ ਹੁਣ ਉਹਨਾਂ ਨੇ ਉਹਨਾਂ ਨੇ ਕੀ ਪ੍ਰਾਪਤ ਕਰਨਾ ਸੀ ਉੱਥੇ ਹਰਿਦੁਆਰ ਜਾ ਕੇ?
ਹਾਂ, ਨਹੀਂ, ਸਟਿਲ ਇਹ ਜਿਵੇਂ ਜੋੜਦੇ ਆ ਬਈ ਆ ਮੁਰ ਪਿਤ ਪੂਰਬ ਕੀ ਉਸ ਨਾ ਭਾਂਤ ਭਾਂਤ ਕੀ ਤੀਰਥ ਨਾਨਾ, ਹੁਣ ਇੱਥੋਂ ਚੱਕ ਲਿਆ ਤੀਰਥ ਨਾਨਾ ਵੀ ਉਹ ਤੀਰਥ ਨਹਾਏ ਨੇ। ਫਿਰ ਜਬ ਹੀ ਜਾ ਤ੍ਰਿਵੇਣੀ ਪਏ ਪੁੰਨ ਦਾਨ ਦਿਨ, ਫਿਰ ਪੁੰਨ ਦਾਨ ਚੱਕ ਲਿਆ, ਤਹੀ ਪ੍ਰਕਾਸ਼ ਹਮਾਰਾ ਭਇਓ, ਬਈ ਤੀਰਥ ਨਹਾਉਣ ਤੇ ਪੁੰਨ ਦਾਨ ਕਰਨ ਨਾਲ ਜੋ ਉਹਨਾਂ ਨੇ ਦਿਨ ਕਰਤ ਬਿਤਾਏ, ਉਹਦੇ ਨਾਲ ਮੇਰਾ ਪ੍ਰਕਾਸ਼ ਹੋ ਗਿਆ।
ਨਹੀਂ ਨਹੀਂ ਗੱਲ ਇਹ ਹੈ, ਹੁਣ ਇੱਕ ਗੁਰੂ ਗੁਰੂ Granth ਸਾਹਿਬ ਦਾ ਸ਼ਬਦ ਹੈ ਮਹੱਲੇ ਚੌਥੇ ਦਾ, ਤੁਖਾਰੀ ਰਾਗ ਦੇ ਵਿੱਚ,
ਹਾਂਜੀ ਹਾਂਜੀ
ਉੱਥੇ ਮਹਾਰਾਜ ਦੇ ਸ਼ਬਦ ਆ ਉਹ ਲਿਖਿਆ ਨਾਵਣ ਪੁਰਬ ਪੀਚ ਗੁਰ ਸਤਿਗੁਰੂ ਦਰਸ ਭਇਆ। ਤਾਂ ਉਹ ਪੂਰਾ ਸ਼ਬਦ ਹੈ, ਉਹ ਸ਼ਬਦ ਪੂਰਾ ਉਹਦੇ ਵਿੱਚ ਉਹ ਕਹਿ ਰਹੇ ਨੇ ਹਰ ਆਪ ਕਰਤੇ ਪੂਰਬ ਕੀਆ ਸਤਿਗੁਰ ਕੁਲ ਖੇਤ ਨਾਵਣ ਗਿਆ।
ਹਾਂ ਹਾਂ ਠੀਕ।
ਫਿਰ ਉਸ ਤੋਂ ਅੱਗੇ ਕਹਿ ਰਹੇ ਨੇ ਤੀਰਥ ਉਦਮ ਸਤਿਗੁਰ ਕੀਆ ਸਭ ਲੋਕ ਉਧਰਨ ਅਰਥਾ। ਫਿਰ ਉਹ ਹੁਣ ਉਹ ਸਾਰਾ ਉਹਦਾ ਸ਼ਬਦ ਬਹੁਤ ਵੱਡਾ ਸ਼ਬਦ ਹੈ ਇਹ। ਤਾਂ ਇਹ ਜੇ ਕੋਈ ਜਿਹੜਾ ਜਿਹੜਾ ਵਿਚਾਰਵਾਨ ਹੈ, ਜਿਸਨੇ ਗੁਰਬਾਣੀ ਨੂੰ ਸਮਝਣਾ ਹੈ, ਜਿਸਨੇ ਭਾਵਨਾ ਨੂੰ ਸਮਝਣਾ ਹੈ, ਤਾਂ ਉਹ ਉਹ ਇਹ ਇਹ ਵਾਲੀ ਜਿਹੜੀ ਜਿਹੜਾ ਮਤਲਬ ਹੈ ਕਦੀ ਵੀ ਸੋਚ ਵੀ ਨਹੀਂ ਸਕਦਾ।
ਹਾਂ ਹਾਂ
ਕੱਢਣ ਦੀ ਗੱਲ ਤਾਂ ਬਾਅਦ ਦੀ ਹੈ, ਕਹਿਣਾ ਤਾਂ ਬਹੁਤ ਬਾਅਦ ਦੂਰ ਦੂਰ ਦੀ ਗੱਲ ਹੈ, ਉਹ ਇਹ ਮਤਲਬ ਸੋਚ ਵੀ ਨਹੀਂ ਸਕਦਾ।
ਜਿਹੜਾ ਜਿਹੜਾ ਸਿੱਖੀ ਗੁਰੂ ਦੀ ਗੱਲ ਸਮਝਣ ਵਾਲਾ ਵਿਚਾਰਵਾਨ ਸਿੱਖ ਹੈ, ਉਹ ਗੱਲ ਇਹ ਸੋਚ ਵੀ ਨਹੀਂ ਸਕਦਾ, ਕਹਿਣ ਦੀ ਗੱਲ ਤਾਂ ਬਹੁਤ ਦੂਰ ਦੀ ਹੈ, ਸੋਚ ਵੀ ਨਹੀਂ ਸਕਦਾ ਕਿ ਵੀ ਇਹਦਾ ਭਾਵ ਇਹ ਹੋ ਸਕਦਾ ਨਾ।
ਹਾਂ, ਠੀਕ ਜੀ। ਹਾਂਜੀ ਹਾਂਜੀ ਹਾਂਜੀ।
ਜਦ ਕਿ ਇਹ ਇਹ ਕਿਤੇ ਵੀ ਲਿਖਿਆ ਨਹੀਂ।
ਬਿਲਕੁਲ ਇਹ ਹਮ,
ਇਹ ਗੱਲ ਜਿਹੜੀ ਇਹ ਗੱਲ ਨਿਸ਼ਕਰਸ਼ ਕੱਢਦੇ ਨੇ, ਕਿਸੇ ਵੀ ਉਹਦੇ 'ਚ ਨਹੀਂ। ਇੱਕ ਸਿਰਫ ਇਤਿਹਾਸਕ ਸੂਚਨਾ ਹੈਗੀ ਆ ਕਿ ਵੀ ਉਹ ਜਦੋਂ ਪੂਰਬ ਗਏ ਨੇ, ਠੀਕ ਹੈ, ਤਾਂ ਉਹ ਉਹ ਤੀਰਥਾਂ ਤੇ ਜਾ ਰਹੇ ਸੀ ਸਾਰੇ ਪ੍ਰਚਾਰ ਵਾਸਤੇ।
ਹਾਂ।
ਗੁਰੂ ਸਾਹਿਬ ਪ੍ਰਚਾਰ ਵਾਸਤੇ ਅਲੱਗ-ਅਲੱਗ ਤੀਰਥਾਂ ਤੇ ਗਏ ਨੇ। ਇਹ ਅਲੱਗ-ਅਲੱਗ ਹੁਕਮਨਾਮੇ ਵੀ ਹੈਗੇ ਨੇ ਗੁਰੂ ਸਾਹਿਬਾਂ ਦੇ, ਠੀਕ ਹੈ, ਜਿਹੜੇ ਮਿਲਦੇ ਨੇ।
ਹਾਂਜੀ ਹਾਂਜੀ ਹਾਂਜੀ।
ਉਸ ਤੋਂ ਬਾਅਦ ਇਹ ਹਿਸਟੋਰੀਕਲੀ ਵੀ ਇਹ ਗੱਲਾਂ ਡਿਫਰੈਂਟ ਰੈਫਰੈਂਸਿਸ ਦੇ ਵਿੱਚ ਹੈਗੀਆਂ ਨੇ।
ਨਹੀਂ, ਇੱਕ ਇਹਦੇ ਅੰਦਰ ਜਿਹੜੀ ਇਹ ਗੱਲ ਚੱਕਦੇ ਨੇ ਵੀ ਤੀਰਥ ਨਹਾਉਣਾ, ਵੀ ਤੀਰਥ ਵਿੱਚ ਨਹਾ ਕਿੱਦਾਂ ਸਕਦੇ ਆ ਵੀ ਅ ਤੀਰਥ ਨਹਾਉਣਾ ਜਿਹੜਾ ਲਫ਼ਜ਼ ਹੈ, ਇਹਨਾਂ ਨੂੰ ਬਹੁਤ ਜ਼ਿਆਦਾ ਖਟਕਦਾ ਹੈ।
ਹੂੰ ਹਾਂਜੀ।
ਅ, ਤੁਸੀਂ ਸਮਝ ਸਕਦੇ ਹੋ ਕਿ ਹਿੰਦੂ।
ਨਹਾਉਣਾ ਹੁਣ ਇਹਦਾ ਇਹ ਇਹ ਜਦੋਂ ਮਹਾਰਾਜ ਜਦੋਂ ਮਹਾਰਾਜ ਦਾ ਆਹ ਸ਼ਬਦ ਕਹਿੰਦੇ ਕਹਿੰਦੇ ਨੇ ਵੀ ਆਪਣਾ ਸਤਿਗੁਰੂ ਪੂਰਬ ਕੀਆ ਹਰ ਕਰਤੇ ਆਪ ਆਪ ਕਰਤੇ ਪੂਰਬ ਕੀਆ, ਸਤਿਗੁਰੂ ਕੁਲ ਖੇਤ ਨਹਾਉਣ ਗਿਆ, ਤਾਂ ਉਹਦਾ ਜੇ ਇਹ ਮਤਲਬ ਕੱਢੀਏ ਕਿ ਜੀ ਕੁਲਖੇਤ ਨਹਾਉਣ ਗਏ ਨੇ ਗੁਰੂ ਸਾਹਿਬ,
ਹਾਂ। ਹਾਂਜੀ ਹਾਂਜੀ। ਹਾਂ, ਫਿਰ ਵੀ ਤੀਰਥ ਨਹਾਉਣਾ ਜਿਹੜਾ ਹੈ ਉਹ ਅਸੈਪਟ ਹੋ ਗਿਆ।
ਐਕਸੈਪਟ ਹੋ ਗਿਆ, ਠੀਕ ਹੈ। ਫਿਰ ਉਹ ਤਾਂ ਅੱਗੇ ਤਾਂ ਉਹ ਜਮਨ ਹੈ, ਫਿਰ ਸਰਸਵਤੀ ਹੈ, ਸਾਰਾ ਸ਼ਬਦ ਹੈ, ਕਾਫੀ ਲੰਬਾ ਸ਼ਬਦ ਹੈ ਇਹ। ਉਹਦੇ 'ਚ ਗੁਰੂ ਸਾਹਿਬ ਨੇ ਸਾਰਾ ਉਹਦੇ 'ਚ ਦੱਸਿਆ।
ਹਾਂਜੀ।
ਆਪਾਂ ਕੀ ਕਿਸ ਕੀ ਇਹਦਾ ਸਿੱਟਾ ਕੱਢਾਂਗੇ ਕਿ ਵੀ ਗੁਰੂ ਸਾਹਿਬ ਦੱਸ ਰਹੇ ਨੇ ਕਿ ਵੀ ਉਹ ਕੁਲਖੇਤ ਨਹਾਉਣ ਗਏ ਸੀ? ਇਹ ਤਾਂ ਇਹ ਤਾਂ ਭਾਵ ਕਦੀ ਨਿਕਲ ਹੀ ਨਹੀਂ ਸਕਦਾ।
ਹਮ,
ਉਹਦਾ ਇਹਦਾ ਮਤਲਬ ਇਹ ਥੋੜ੍ਹਾ ਕਿ ਵੀ ਉਹ ਕੁਲਖੇਤ ਨਹਾਉਣ ਗਏ ਸੀ।
ਹਾਂਜੀ, ਇਹ ਬਿਲਕੁਲ
ਆਪਾਂ ਇਹ ਜੇ ਭਾਵ ਕੇ ਲਈਏ ਉਹਦੇ ਚੋਂ ਵੀ ਉਹ ਕੁਲਖੇਤ ਨਹਾਉਣ ਗਏ ਸੀ, ਕਿਸ ਵਾਸਤੇ ਗਏ ਸੀ ਨਹਾਉਣ ਜੀ? ਵੀ ਉਹਨਾਂ ਨੇ ਆਪਣੇ ਪਾਪ ਤਰਵਾਉਣੇ ਸੀ ਕੋਈ?
ਠੀਕ ਹੈ। ਠੀਕ ਠੀਕ। ਪਰ ਸਟਿਲ ਜਿਵੇਂ
ਤਾਂ ਉਹਨਾਂ ਨੇ ਬਾਅਦ ਚ ਨਾਲ ਕਲੀਅਰ ਕੀਤਾ, ਦੇਖ ਉਦਮ ਸਤਿਗੁਰ ਕੀਆ ਸਭ ਲੋਕ ਉਧਰਨ ਅਰਥ। ਮਤਲਬ ਉਹਨਾਂ ਨੇ ਗੱਲ ਕਲੀਅਰ ਕਰਤੀ ਉੱਥੇ।
ਨਹੀਂ, ਪਰ ਹੁਣ ਜਿਵੇਂ ਚਲੋ ਇੱਥੇ ਇੱਥੇ
ਇੱਥੇ ਵੀ ਮਹਾਰਾਜ ਨੇ ਸਿਰਫ ਇੱਥੇ ਵੀ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਵਰਤ ਰਹੇ ਨੇ ਤਾਂ ਉਹ ਸਿਰਫ ਇੱਕ ਸੂਚਨਾ ਦੇ ਰਹੇ ਨੇ ਕਿ ਵੀ ਗੁਰੂ ਸਾਹਿਬ ਜਦੋਂ ਪ੍ਰਚਾਰ ਵਾਸਤੇ ਉੱਥੇ ਪਹੁੰਚੇ ਨੇ
ਹਾਂਜੀ
ਇਲਾਹਾਬਾਦ ਤ੍ਰਿਵੇਣੀ, ਠੀਕ ਹੈ ਨਾ, ਵੀ ਉਹ ਸਾਰੇ ਜਾ ਰਹੇ ਸੀ ਪ੍ਰਚਾਰ ਵਾਸਤੇ, ਅਲੱਗ-ਅਲੱਗ ਤੀਰਥਾਂ ਤੇ ਜਾਂਦੇ ਜਾ ਰਹੇ ਸੀ।
ਹਾਂਜੀ ਹਾਂਜੀ। ਹਾਂ। ਅੱਛਾ, ਅ, ਠੀਕ ਹੈ ਆਪਣਾ ਡਾਕਟਰ ਸਾਹਿਬ, ਇਹਦੇ ਅੰਦਰ ਅ, ਪਰ ਇਹ ਗੱਲ ਵੀ ਅ, ਅਸੀਂ ਮੰਨਦੇ ਹਾਂ ਕਿ ਗੁਰੂ ਸਾਹਿਬ ਨੇ ਜਿਵੇਂ ਤੁਸੀਂ ਪੰਕਤੀਆਂ ਦੱਸੀ ਕਿ ਸਤਿਗੁਰ ਕੋਲ ਖੇਤ ਨਾਵਣ ਗਿਆ, ਨਾਵਣ ਪੁਰਬ ਭੀਚ ਗੁਰ ਸਤਿਗੁਰ ਦਰਸ ਭਇਆ, ਵੀ ਗੁਰੂ ਸਾਹਿਬ ਨੇ ਆਪਣੀ ਗੱਲ ਕਲੀਅਰ ਕਰਤੀ। ਆ ਜਿਹੜਾ ਤੀਰਥ ਅ, ਇਸ਼ਨਾਨ ਦਾ ਕਨਸੈਪਟ ਹੈ, ਉਹਨਾਂ ਨੇ ਕਲੀਅਰ ਕੀਤਾ।
ਹਾਂਜੀ।
ਪਰ ਅ, ਜਿਵੇਂ ਅ, ਇਹ ਜਿਵੇਂ ਕਨਸੈਪਟ ਗੁਰੂ ਗ੍ਰੰਥ ਸਾਹਿਬ ਵਿੱਚ ਹੋਰ ਵੀ ਥਾਵਾਂ ਤੇ ਹੈ, ਜਿਵੇਂ ਤੀਰਥ ਨਾਏ ਅਰ ਧਰਨੀ ਭਰਮਤਾ ਆਗੇ ਠੌਰ ਨਾ ਪਾਏ, ਜਾਂ ਫਿਰ ਅੰਤਰਗਤ ਤੀਰਥ ਮਲ ਲਾਓ, ਅੰਦਰ ਤੀਰਥ ਜਿਹੜਾ ਹੈ ਉਹ ਸਭ ਦੇ ਅੰਦਰ ਹੁੰਦਾ ਹੈ, ਜਾਂ ਤੀਰਥ ਨਾਵਣ ਜਾਈਏ ਤੀਰਥ ਨਾਮ ਹੈ, ਨਾਮ ਨੂੰ ਵੀ ਅ, ਤੀਰਥ ਕਿਹਾ ਤੇ ਬਾਹਰਲੇ ਤੀਰਥਾਂ ਵਾਸਤੇ ਵੀ ਤੀਰਥ ਲਫ਼ਜ਼ ਗੁਰੂ ਗ੍ਰੰਥ ਸਾਹਿਬ ਵਿੱਚ ਵਰਤਿਆ ਹੋਇਆ।
ਹੂੰ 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 ਹੂੰ
ਅ, ਸਟਿਲ ਆਪਣਾ ਆਪਾਂ ਇਹ ਗੱਲ ਮੰਨਦੇ ਹਾਂ ਵੀ ਜਿਵੇਂ Guru Granth Sahib ਵਿੱਚ, ਜਿਵੇਂ ਮੈਂ ਇੱਕ ਤੁਹਾਨੂੰ ਜਿਵੇਂ ਸ਼ਬਦ ਪੜ੍ਹ ਕੇ ਸੁਣਾਉਂਦਾ, ਜੇ ਉਹ ਅਠਸਠ ਤੀਰਥ ਨਾਵੈ, ਜੇ ਉਹ ਦੁਆਦਸ ਸਿਲਾ ਪੁਜਾਵੈ, ਜੇ ਉਹ ਕੂਪ ਟਟਾ ਦਿਵਾਵੇ, ਕਰੇ ਨਿੰਦ ਸਭ ਬਿਰਥਾ ਜਾਵੇ।
ਹੂੰ ਹਾਂਜੀ। ਹੂੰ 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 ਹੂੰ
ਜਾਂ ਇੱਕ ਸ਼ਬਦ ਹੋਰ ਲੈ ਲਈਏ ਆਪਾਂ, ਭਗਤ ਨਾਮਦੇਵ ਜੀ ਦਾ ਜਿਹੜਾ ਬੜਾ ਪ੍ਰਸਿੱਧ ਹੈ, ਗੰਗਾ ਜੋ ਗੋਦਾਵਰੀ ਜਾਈਐ, ਕੁੰਭ ਜੋ ਕੇਦਾਰ ਨਹਾਈਐ, ਗੋਮਤੀ ਸਹਿਸ ਗਊ ਦਾਨ ਕੀਜੈ, ਕੋਟ ਜੋ ਤੀਰਥ ਕਰੈ, ਤਨ ਜੋ ਹਿਵਾਲੇ ਗਾਰੈ, ਰਾਮ ਨਾਮ ਸਿਰ ਤੋ ਨ ਪੂਜੈ।
ਹੂੰ ਹੂੰ ਹੂੰ
ਸੋ ਹਾਂ ਕਿ Dasam Granth ਸਾਹਿਬ ਵਿੱਚ ਇਹ ਕਨਸੈਪਟ ਮੌਜੂਦ ਹੈ।
ਰਾਮ ਨਾਲ ਤੋਂ ਨਾ ਪੂਜਾ। ਦੇਖੋ, ਗੱਲ ਇਹ ਹੈ, ਸਭ ਤੋਂ ਵੱਡੀ ਜਿਹੜੀ ਸਾਡੀ ਜਿਹੜੇ ਵਿਚਾਰਵਾਨ ਨੇ, ਜਿਹੜੇ ਖਾਸ ਕਰਕੇ ਸਿੱਖਾਂ ਦੇ ਦੇ ਵਿੱਚ ਵਖੰਨਾਵਾਦ ਜਿਹੜਾ ਕਰ ਰਹੇ ਨੇ ਪ੍ਰਚਾਰ, ਇਹ ਨਾ ਤਾਂ ਉਹਨਾਂ ਨੇ ਕਦੀ ਇਹ ਗੁਰੂ ਸਾਹਿਬ ਦੀ ਬਾਣੀ ਨੂੰ ਕਦੀ ਉਨੀ ਦ੍ਰਿੜਤਾ ਤੇ ਉਨੀ ਸਮਝ ਦੇ ਨਾਲ ਪੜ੍ਹਿਆ ਸਮਝਿਆ, ਤੇ ਨਾ ਹੀ ਉਹਨਾਂ ਦੀ ਕਦੀ ਭਾਵਨਾ ਨੂੰ ਕਦੀ ਇਹਨਾਂ ਨੇ ਸਮਝਣ ਲਈ ਯਤਨਸ਼ੀਲ ਹੋਏ।
ਹਾਂਜੀ। ਹਾਂਜੀ। ਠੀਕ ਜੀ।
ਕਿਉਂਕਿ ਜਿਹੜੀ ਜਦੋਂ ਇਹ ਤੁਹਾਨੂੰ ਪਹਿਲਾਂ ਵੀ ਮੈਂ ਦੱਸ ਜ਼ਿਕਰ ਕੀਤਾ ਸੀ ਇਸ ਚੀਜ਼ ਦਾ ਕਿ ਅਸੀਂ ਜਿਹੜੀ ਸ਼ਬਦ ਹੈ, ਅਸੀਂ ਸ਼ਬਦਾਂ ਦੇ ਪਿੱਛੇ ਜਿਹੜੀ ਭਾਵਨਾ ਹੈ, ਭਾਵ ਹੈ ਜਿਹੜੇ,
ਹਾਂਜੀ। ਹਾਂ ਹਾਂ।
ਉਹਨਾਂ ਨੂੰ ਅਸੀਂ ਜੇ ਸਮਝਣ ਲਈ ਸਮਝਣ ਲਈ ਯਤਨਸ਼ੀਲ ਨਹੀਂ ਹੈਗੇ, ਓਨਾ ਚਿਰ ਤੱਕ ਅਸੀਂ ਅਸੀਂ ਗੁਰਬਾਣੀ ਦਾ ਭਾਵ ਜਾਂ ਗੁਰਬਾਣੀ ਦੇ ਗੁਰੂ ਰੂਪ ਨੂੰ ਨਹੀਂ ਸਮਝ ਸਕਦੇ।
ਠੀਕ ਹੈ ਜੀ। ਠੀਕ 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 ਠੀਕ।
ਇਸੇ ਤਰ੍ਹਾਂ ਅਸੀਂ ਕਿਸੇ ਵੀ ਮਤਲਬ ਇਸ ਕਿਸੇ ਵੀ ਰਚਨਾ ਨੂੰ, ਇਹ ਨਹੀਂ ਕਿ ਇਹ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਰਚਨਾ ਹੈ, ਇਹ Guru Granth Sahib ਦੀ ਰਚਨਾ ਹੈ, ਕਿਸੇ ਵੀ ਰਚਨਾ ਨੂੰ ਜਿੰਨਾ ਚਿਰ ਤੱਕ ਅਸੀਂ ਉਹਨਾਂ ਦੇ ਉਹਨਾਂ ਦੇ ਭਾਵਾਂ ਦੇ ਵਿੱਚ ਨਹੀਂ ਸਮਝਾਂਗੇ, ਰਚਨਾਕਾਰ ਦੇ ਭਾਵਾਂ ਦੇ ਅਨੁਸਾਰ ਨਹੀਂ ਸਮਝਾਂਗੇ, ਉਹਦੀ ਸਮੁੱਚਤਾ ਨੂੰ ਨਹੀਂ ਦੇਖਾਂਗੇ, ਅਸੀਂ ਇਹੋ ਜਿਹੇ ਨਤੀਜੇ ਕੱਢਾਂਗੇ
ਹਾਂ ਹਾਂ ਹਾਂ
ਤਾਂ ਕਿ ਸਾਡੇ ਘਰ ਅੱਛੇ ਬੱਚੇ ਦਾ ਜਨਮ ਹੋਵੇ।
ਹਾਂ।
ਕਿ ਜੀ ਇਹ ਇਹ ਐਦਾਂ ਲਿਖਿਆ ਜੀ, ਇਹ ਤਾਂ ਉਹਨਾਂ ਨੇ ਜੀ ਉਹਦਾ ਉਲਟਾ ਲਿਖਤਾ ਜੀ, ਇਹ ਤਾਂ ਗੁਰੂ ਸਾਹਿਬ ਤੀਰਥ ਨਹਾਵਣ ਦੀ ਜਿਹੜੀ ਆ, ਤੀਰਥਾਂ ਦੇ ਨਹਾਉਣ ਦੀ ਪ੍ਰੋੜਤਾ ਕਰ ਰਹੇ ਨੇ ਜੀ, ਜਾਂ ਪੁੱਤਰ ਪ੍ਰਾਪਤੀ ਲਈ ਤੀਰਥ।
ਹਾਂ।
ਇਹੋ ਜਿਹੇ ਕਨਕਲੂਜਨ ਉਹੀ ਬੰਦਾ ਕੱਢ ਸਕਦਾ ਜਿਹੜਾ ਵਿਚਾਰਹੀਣ ਹੈ, ਸੋਚਹੀਣ ਹੈ।
ਠੀਕ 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 ਠੀਕ।
ਇਹੋ ਜਿਹੀ ਕਨਕਲੂਜਨ ਉਹੀ ਉਹੀ ਬੰਦਾ ਕੱਢ ਸਕਦਾ। ਅਗਰ ਉਹਨਾਂ ਨੇ ਗੁਰੂ ਸਾਹਿਬ ਦੀ ਭਾਵਨਾ ਨੂੰ ਪੜ੍ਹਿਆ ਹੋਵੇ ਤਾਂ ਗੁਰੂ ਸਾਹਿਬ ਨੇ ਕਾਲ ਕਾਲ ਉੱਤੇ ਤੇ ਲਿਖ ਰਹੇ ਨੇ, ਤੀਰਥ ਨਾਨ ਦਇਆ ਦਮਦਾਨ ਸੋ ਸੰਜਮ ਨੇਮ ਅਨੇਕ ਬਸੇਖਾ।
ਠੀਕ ਜੀ। ਨੇਮ। ਹਾਂਜੀ, ਠੀਕ ਹੈ।
ਵੇਦ ਪੁਰਾਨ ਨਾਲ ਦੇਖੋ ਤੀਰਥਾਂ ਦੀ ਗੱਲ ਵੀ ਕਰਤੀ ਕਿ ਵੇਦ ਪੁਰਾਨ ਕਤੇਬ ਕੁਰਾਨ ਜ਼ਮੀਨ ਜਮਾਨ ਸਮਾਨ ਕੇ ਪੇਕਾ।
ਕੁਰਾਨ, ਠੀਕ ਹੈ।
ਦੇਖੋ ਇੱਥੇ ਵੇਦ ਪੁਰਾਨ ਕਤੇਬ ਕੁਰਾਨ ਦੋਨੋਂ ਹੀ ਜਿਹੜੇ ਸਾਡੇ ਈਸਟਰਨ ਤੇ ਸਮੈਟਿਕ ਰਿਲੀਜਨ ਨੇ ਦੋਨੋਂ, ਕਤੇਬ ਸਮੈਟਿਕ ਦਾ ਹੋ ਗਿਆ, ਵੇਦ ਜਿਹੜੇ ਨੇ ਇਹ ਹਿੰਦੂ ਹੋ ਗਏ, ਦੋਨਾਂ ਨੂੰ ਹੀ ਨਾਲ ਕਿਹਾ।
ਠੀਕ ਠੀਕ ਜੀ, ਠੀਕ। ਓਕੇ। ਆਪਣੇ ਇੱਧਰ ਦੇ।
ਵੇਦ ਪੁਰਾਨ ਕਤੇਬ ਕੁਰਾਨ,
ਵੇਦ ਪੁਰਾਣ। ਠੀਕ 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 ਠੀਕ। ਜ਼ਮੀਨ ਜਮਾਨ।
ਜ਼ਮੀਨ ਜਮਾਨ ਸਬਾਨ ਕੇ ਪੇਖੈ।
ਠੀਕ ਠੀਕ ਠੀਕ। ਪੌਣ ਪੌਣ ਆਹਾਰ।
ਠੀਕ ਹੈ, ਫਿਰ ਉਹ ਪੌਣਹਾਰ ਤੇ ਆ ਗਏ, ਪੌਣਹਾਰ ਜਤ ਜਤ ਧਾਰ ਸਭੇ ਸੁ ਵਿਚਾਰ ਹਜ਼ਾਰ ਕੇ ਦੇਖੈ।
ਜਤੀ ਜਤ ਧਾਰ ਸਭੇ ਸੁ ਵਿਚਾਰ ਹਜ਼ਾਰ ਕੇ ਦੇ। ਸ਼੍ਰੀ ਭਗਵਾਨ ਭਜੇ ਬਿਨ ਭੂਪਤ।
ਜੋਗੀਆਂ ਤੇ ਗੱਲ ਹੋ ਗਈ, ਨਾਲ ਆਪਣੀ ਗੱਲ ਕਹਿਤੀ ਉਹਨਾਂ ਨੇ, ਸ਼੍ਰੀ ਭਗਵਾਨ ਭਜੇ ਬਿਨ ਭੂਪਤ, ਏਕ ਰਤੀ ਬਿਨ ਏਕ ਨਾ ਲੇਖੈ।
ਹਾਂ ਹਾਂ ਹਾਂ। ਹਾਂ, ਸ਼੍ਰੀ ਭਗਵਾਨ। ਹਾਂ ਹਾਂ, ਠੀਕ। ਇਹ ਤਾਂ ਬਿਲਕੁਲ ਉਹੀ ਸ਼ਬਦ ਜੋ ਪੜ੍ਹੇ ਆ ਰਵਿਦਾਸ ਜੀ ਦੇ, ਨਾਮਦੇਵ ਜੀ ਦੇ, ਇਹ ਹੋਰ ਸ਼ਬਦ ਬਿਲਕੁਲ ਵੈਸਾ ਕੰਸੈਪਟ ਹੈ ਇਹ ਤਾਂ। ਸੇਮ ਥਾਟ ਪ੍ਰੋਸੈਸ ਹੈ।
ਹਾਂ
ਤੇ ਮਤਲਬ ਇਹ ਤਾਂ ਅ, ਇੱਕ ਪੰਕਤੀ ਹੈ।
ਬਿਲਕੁਲ, ਹੁਣ ਉਹ ਨਾਲ ਹੀ ਕਹੇ ਨੇ ਤੀਰਥ ਤੀਰਥ ਕੋਟ ਕੀਏ ਇਸ਼ਨਾਨ,
ਅ, ਇੱਕ ਦਿਨ
ਬਾਰ ਬਾਰ ਲਿਖਿਆ ਹੋਇਆ ਹੈ, ਬਾਰ ਬਾਰ ਲਿਖਿਆ ਹੋਇਆ ਮਹਾਰਾਜ ਨੇ Dasam ਬਾਣੀ ਦੇ ਵਿੱਚ, ਜੇ ਕੋਈ ਧਿਆਨ ਨਾਲ ਪੜ੍ਹੇ, ਬੜੀ ਦ੍ਰਿੜਤਾ ਦੇ ਨਾਲ, ਬੜੀ ਸਪਸ਼ਟਤਾ ਦੇ ਨਾਲ ਆਹ ਚੀਜ਼ਾਂ ਦਾ ਉਹਨਾਂ ਨੇ ਜਿਹੜੇ ਜਿਹੜਾ ਤੀਰਥ ਦੇ ਕਹਿੰਦੇ ਨੇ, ਉਹਦਾ ਉਹਨਾਂ ਨੇ ਉੱਥੇ ਖੰਡਨ ਕੀਤਾ ਹੋਇਆ।
ਤੀ- ਹਾਂ ਹਾਂ।
ਗੁਰੂ ਸਾਹਿਬ ਦੀ ਰਚਨਾ ਗਿਆਨ ਪ੍ਰਬੋਧ ਦੇ ਵਿੱਚ ਬਹੁਤ ਸਪਸ਼ਟਤਾ ਦੇ ਨਾਲ ਗੁਰੂ ਸਾਹਿਬ ਲਿਖ ਰਹੇ ਨੇ, ਅਨਾ ਅਨਾਦ ਤੀਰਥ ਸੰਜਮਾਦ ਵਰਤ ਨੇਮ ਪੇਖੀਐ, ਅਨਾਦ ਅਗਾਧ ਕੇ ਬਿਨਾ ਸਮਸਤ ਭਰਮ ਲੇਖੀਐ। ਵੀ ਉਹ ਸਾਰੇ ਬਾਕੀ ਭਰਮ ਹੈ।
ਠੀਕ ਠੀਕ।
ਫਿਰ ਗਿਆਨ ਪ੍ਰਬੋਧ ਚ ਉਹ ਅੱਗੇ ਵੀ ਲਿਖ ਰਹੇ ਨੇ,
ਫਿਰ it means it means ਹੈ ਕਿ ਇਹ ਜਿਵੇਂ ਤੁਸੀਂ ਕਿਹਾ ਕਿ ਜਿਵੇਂ ਅ, ਭਾਵ ਜਿਹੜਾ ਸਮੁੱਚਾ ਭਾਵ ਨਾ ਸਮਝਣਾ ਦਾ ਬੇਸਿਕਲੀ ਰੀਜ਼ਨ ਇਹ ਹੈ ਕਿ ਗੁ- ਇਹਨਾਂ ਨੇ ਬਾਣੀ ਨੂੰ ਪ੍ਰੋਪਰਲੀ ਪੂਰੀ ਤਰ੍ਹਾਂ ਪੜ੍ਹਿਆ ਨਹੀਂ। ਇਸ ਕਰਕੇ ਉਹਨਾਂ ਨੇ ਦੇਖਿਆ ਵੀ ਅ, ਗੁਰੂ ਤੇਗ ਬਹਾਦਰ ਜੀ ਵੀ ਪ- ਤੀਰਥ ਨਹਾਉਣਾ, ਇਹ ਦੇਖੋ ਜੀ ਤੀਰਥ ਨਹਾਉਣਾ ਪ੍ਰਮੋਟ ਹੋ ਗਿਆ Dasam Granth ਦੇ ਥਰੂ। ਇਹਨਾਂ ਨੇ ਸਾਰਾ Dasam Granth ਪੜ੍ਹਿਆ ਨਹੀਂ।
ਕੋਈ ਕੋਈ ਵੀ ਗੱਲ ਕੋਈ ਵੀ ਗੱਲ ਦੇਖੋ, ਇਹ ਇਹ ਜੇ ਪੂਰੀ Chopai ਕੋਈ ਵੀ ਬੰਦਾ ਵਿਚਾਰਵਾਨ ਬੰਦਾ ਕੋਈ ਵੀ ਪੜ੍ਹੇ, ਇਹ ਗੱਲ ਕਿਸੇ ਵੀ ਤਰ੍ਹਾਂ ਇਹ ਜਿਹੜੀ ਕਹਾਣੀ ਹੈ ਉਹਦੇ ਨਾਲ ਕਿਸੇ ਵੀ ਤਰ੍ਹਾਂ ਉਹ ਕਹਾਣੀ ਵਿੱਚੋਂ ਨਿਕਲ ਹੀ ਨਹੀਂ ਸਕਦੀ
ਹਾਂ ਹਾਂ। ਤੇ ਫਿਰ ਇਹ ਇਹ ਫੇਕ ਪ੍ਰਚਾਰ।
ਵੀ ਉਹ ਉੱਥੇ। ਇਹ ਸਿਰਫ ਇੱਕੋ ਹੀ ਇੱਕੋ ਕਿਉਂਕਿ ਉਹ ਗੁਰੂ ਸਾਹਿਬ ਇੱਕ ਸੂਚਨਾ ਦੇ ਰਹੇ ਨੇ, ਗੁਰੂ ਸਾਹਿਬ ਇੱਕ ਸੂਚਨਾ ਦੇ ਰਹੇ ਨੇ।
ਹਾਂਜੀ।
ਸੂਚਨਾ ਇਹ ਹੈ ਕਿ ਵੀ ਗੁਰੂ ਸਾਹਿਬ ਜਦੋਂ ਉਹ ਪੂਰਬ ਦੀ ਯਾਤਰਾ ਤੇ ਨਿਕਲੇ ਨੇ, ਠੀਕ ਹੈ, ਪ੍ਰਚਾਰ ਵਾਸਤੇ ਨਿਕਲੇ ਨੇ ਪੂਰਬ ਦੇ ਵਾਸਤੇ, ਤਾਂ ਉਹ ਉੱਥੇ ਪਹੁੰਚੇ ਨੇ, ਜਦੋਂ ਤ੍ਰਿਵੇਣੀ ਪਹੁੰਚੇ ਨੇ, ਇਲਾਹਾਬਾਦ ਪਹੁੰਚੇ ਨੇ ਉਹ, ਤਾਂ ਉਦੋਂ ਉਹਨਾਂ ਨੇ ਕਾਸ਼ ਜਿਹੜਾ ਉਹ ਗਰਭ ਸਥਿਤ ਹੋਏ ਨੇ।
ਹਾਂ ਹਾਂ ਹਾਂ। ਹਾਂਜੀ ਹਾਂਜੀ। Okay okay.
ਤਾਂ ਉਹਨੂੰ ਆਪਾਂ ਐਵੇਂ ਧੱਕੇ ਨਾਲ ਹੀ ਬਣਾ ਦਈਏ ਕਿ ਜੀ ਗੁਰੂ ਸਾਹਿਬ ਜੀ ਉੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਜਨਮ ਵਾਸਤੇ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਉੱਥੇ ਇਸ਼ਨਾਨ ਕਰਨ ਗਏ ਜੀ, ਨਾ ਤਾਂ ਉਹਦਾ ਕੋਈ ਨਿਸ਼ਕਰਸ਼ ਨਿਕਲਦਾ ਤੇ ਨਾ ਹੀ ਕਿਤੇ ਲਿਖਿਆ ਹੈ, ਰਚਨਾਕਾਰ ਨੇ ਤਾਂ ਇਹ ਚੀਜ਼ ਲਿਖੀ ਨਹੀਂ, ਗੁਰੂ ਸਾਹਿਬ ਨੇ ਆਪਣੀ ਮਰਜ਼ੀ ਨਾਲ ਮਰਜ਼ੀ ਕਦੇ।
ਤੇ ਤਾਂ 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 ਬੱਚਾ ਹੋਇਆ ਵੀ। ਹਾਂ, ਗੁਰੂ ਸਾਹਿਬ ਕਹਿੰਦੇ ਕਿ ਬਿਲਕੁਲ। ਹਾਂ, ਗੁਰੂ ਸਾਹਿਬ ਨੇ ਤਾਂ ਕਹਿੰਦੇ ਕਿ ਹਾਂ ਵੀ ਤੀਰਥ ਨਾ ਹੋਇਆ, ਉੱਥੇ ਜਾ ਕੇ ਇੰਨਾ ਫਲ ਪ੍ਰਾਪਤ ਹੋਇਆ, ਉਹਦੇ ਨਾਲ ਮੈਂ ਪੈਦਾ ਹੋਇਆ। ਨਹੀਂ ਤਾਂ ਇਹ ਗੱਲ ਕਲੀਅਰ ਕਰਨੀ ਚਾਹੀਦੀ ਸੀ। ਜੇ ਇੰਨਾ ਕੋਈ ਉਹਦੇ ਨਾਲ ਮਹੱਤਮ ਜੁੜਿਆ ਹੈ ਤੇ ਗੁਰੂ ਸਾਹਿਬ ਜੀ ਉਹਦਾ ਮਹੱਤਮ ਮੰਨਦੇ ਨੇ, ਗੁਰੂ ਸਾਹਿਬ ਕਲੀਅਰ ਕਰਦੇ ਉਸ ਚੀਜ਼ ਨੂੰ। ਤੇ ਅਹ, ਮਤਲਬ ਇਹ ਹੈ ਹੁਣ ਜਿਵੇਂ ਕਿਉਂਕਿ ਇਹ ਬੇਸਿਕਲੀ ਜਿਵੇਂ ਪ੍ਰਚਾਰ ਹੈਗਾ ਇਹਨਾਂ ਦਾ। ਸਾਈਮਲਟੇਨੀਅਸਲੀ ਜਿਵੇਂ ਇੱਧਰੋਂ ਇਹ ਸ਼ਬਦ ਪੜ੍ਹਦੇ ਆ ਤੇ ਇਹ ਲੋਕ ਆਪਣੇ ਉੱਥੇ ਇਹ ਗੱਲਾਂ ਪ੍ਰਚਾਰ ਰਹੇ ਹੁੰਦੇ ਆ ਹੁੰਦੇ ਆ ਵੀ ਜਿਵੇਂ ਮੈਂ ਜਿਵੇਂ ਨਾਮ ਲਵਾਂ jagtar singh jachak, ਉਹਦੀ ਵੀਡੀਓਜ਼ ਔਨਲਾਈਨ ਮਿਲਦੀਆਂ, sarabjit ਧੁੰਦੇ ਦੀ ਮਿਲਦੀਆਂ, ਇਹਨਾਂ ਦੇ ਹੋਰ ਵੀ ਮਿਸ਼ਨਰੀ ਪ੍ਰਚਾਰਕ ਹੈ। ਸੰਗਤਾਂ ਉਹੀ ਸੰਗਤਾਂ ਨੂੰ ਭੋਲੀ ਭਾਲੀ ਦੱਸਦੇ, ਉਹਨਾਂ ਤੋਂ ਹੀ ਹਾਂ ਨਹੀਂ ਕਰਵਾਉਂਦੇ ਨੇ ਕਿ ਗੁਰੂ ਗੁਰਬਾਣੀ ਤੀਰਥਾਂ ਨੂੰ ਮੰਨਦੀ ਹੈ, ਸੰਗਤ ਕਹਿ ਰਹੀ ਹੈ ਨਹੀਂ, ਦੇਖੋ ਜੀ ਤੁਸੀਂ ਆਪ ਹੀ ਕਹਿ ਤਾ, ਉਹਨੂੰ ਵੀ ਭੋਲੀ ਭਾਲੀ ਕਹਿਣਾ, ਉਹਦੇ ਤੋਂ ਹੀ ਘੁਆਉਣਾ, ਉਹਨਾਂ ਸੰਗਤ ਨੇ ਸਾਰਾ ਪੜ੍ਹਿਆ ਨਹੀਂ ਹੋਇਆ ਤੇ ਗਲਤ ਗਿਆਨ ਉਹਦੇ ਵਿੱਚ ਦੇਣਾ, ਸੰਗਤ ਵਿੱਚ ਵੰਡਣਾ। ਇਹ ਤੇ ਇਹ ਜਿਹੜਾ ਚੀਜ਼ ਹੈ ਇਹ ਮਤਲਬ ਪ੍ਰਚਾਰਿਆ ਜਾ ਰਿਹਾ। ਸੋ ਬੇਸਿਕਲੀ ਆਪਾਂ ਈ ਸੰਗਤ ਨੂੰ ਜਿਹੜੀ ਇਲੈਕਟ੍ਰੋਨਿਕ ਮੀਡੀਆ ਨਾਲ ਜੁੜੀ ਹੋਈ ਹੈ, ਯੂਟਿਊਬ ਨਾਲ ਜੁੜੀ ਹੋਈ ਹੈ, ਜੋ ਇਹ ਸੁਣ ਰਹੇ ਨੇ ਆਡੀਓ ਨੂੰ, ਉਹਨਾਂ ਨੂੰ ਬਸ ਇਹੀ ਸੁਨੇਹਾ ਦੇ ਦੇਣਾ ਚਾਹੁੰਦੇ ਆ ਕਿ ਕੋਈ ਵੀ ਡਿਸੀਜ਼ਨ ਲੈਣਾ ਹੈ ਜਸਟ ਇੱਕ ਦੋ ਪੰਕਤੀਆਂ ਪੜ੍ਹ ਕੇ ਨਾ ਲੈਣ, ਪੂਰਾ ਸਮੁੱਚਾ ਭਾਵ ਦੇਖਣ, ਸਮੁੱਚਾ Granth ਪੜ੍ਹਨ, ਸਮੁੱਚਾ ਬੰਦੇ ਦੀ ਪਰਸਨੈਲਿਟੀ, ਬੰਦੇ ਦੀ ਜੋ ਅਧਿਆਤਮਕ ਉੱਚਤਾ ਹੈ ਉਸ ਦੇ ਅਕੋਰਡਿੰਗ ਜਿਹੜਾ ਹੈ ਡਿਸੀਜ਼ਨ ਲੈਣ।
ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਕੋਈ ਵੀ ਵਿਚਾਰਵਾਨ ਜਿਹੜਾ ਵੀ ਕੋਈ ਇਹਨਾਂ ਨੂੰ ਸੁਣਦਾ ਹੈ, ਜਿਹੜੇ ਵੀ ਇਹ ਪ੍ਰਚਾਰਕ ਕਹਾਂਦੇ ਨੇ ਆਪਣੇ ਆਪ ਨੂੰ, ਤਾਂ ਉਹ ਉਹਨਾਂ ਨੂੰ ਸੁਣਨ ਵਾਲਾ ਇਹ ਜ਼ਰੂਰ ਖਿਆਲ ਕਰੇ ਕੋਈ ਵੀ ਕਿ ਜੋ ਮੂਲ ਰਚਨਾ ਹੈ, ਕੋਈ ਮੂਲ ਰਚਨਾ ਤੋਂ ਨੂੰ ਇਹ ਆਪਣੇ ਮਨ ਘੜੰਤ ਭਾਵਾਂ ਦੇ ਨਾਲ ਪ੍ਰਗਟ ਕਰਨ ਦੀ ਕੋਈ ਕੋਸ਼ਿਸ਼ ਕਰਦਾ, ਤਾਂ ਘੱਟੋ ਘੱਟ ਚੀਜ਼ ਨੂੰ ਤਾਂ ਉਹ ਹਾਈਲਾਈਟ ਕਰਨਗੇ, ਭਾਈ ਇਹ ਇਹ ਦੱਸੋ ਤਾਂ ਸਹੀ ਕਿੱਥੋਂ ਮਤਲਬ ਨਿਕਲਦਾ ਹੈ, ਕਿਹੜੀ ਲਾਈਨ ਦਾ ਮਤਲਬ ਤੁਸੀਂ ਇਹ ਕੱਢ ਰਹੇ ਹੋ,
ਹਾਂਜੀ ਹਾਂਜੀ ਹਾਂਜੀ। ਹਾਂ ਹਾਂ। ਹਾਂਜੀ। ਠੀਕ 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 ਠੀਕ।
ਵਿੱਚੋਂ ਸਮਝਾਓ ਸਹੀ ਕਿਹੜੀ ਲਾਈਨ ਦਾ ਮਤਲਬ ਹੈ, ਕਿਹੜੀ ਸਤਰ ਦਾ ਮਤਲਬ ਜਿਹੜਾ ਹੈ ਉਹ ਇੱਥੋਂ ਨਿਕਲਦਾ ਹੈ। ਇੱਕ ਸੂਚਨਾ ਹੈ, ਬੜੀ ਸਿੰਪਲ ਸੂਚਨਾ ਦਿੱਤੀ ਹੈ ਗੁਰੂ ਸਾਹਿਬ ਨੇ ਉਹਦੇ 'ਚ ਕਿ ਅਸੀਂ ਇਹ ਆ ਆਹ ਘਟਨਾ ਹੋਈ ਹੈ ਤੇ ਇਹਨਾਂ ਇਸ ਘਟਨਾਕ੍ਰਮ ਦੇ ਵਿੱਚ ਇਸ ਘਟਨਾਕ੍ਰਮ ਦੇ ਵਿੱਚ ਇਹ ਘਟਨਾ ਹੋਈ ਹੈ।
ਹੂੰ। ਠੀਕ ਠੀਕ ਠੀਕ।
ਉਹ ਉਹਨਾਂ ਉਹਨਾਂ ਨੇ ਇੱਕ ਘਟਨਾ ਦਾ ਜ਼ਿਕਰ ਕੀਤਾ। ਜੇ ਅਸੀਂ ਉਹਦਾ ਪੱਖ ਦੇਖੀਏ ਤਾਂ ਇੱਕ ਸੂਚਨਾ ਪੱਖ ਹੈ ਔਰ ਇਹ ਬਹੁਤ ਵੱਡੀ ਇਤਿਹਾਸਕ ਜਾਣਕਾਰੀ ਹੈ। ਇਹ ਫਸਟ ਹੈਂਡ ਹਿਸਟੋਰੀਕਲ ਸਾਡੇ ਕੋਲੇ ਜਾਣਕਾਰੀ ਹੈਗੀ ਹੈ।
ਹੂੰ। ਇਨਫੋਰਮੇਸ਼ਨ।
ਇਹ ਜੇ ਕਿਸੇ ਨੂੰ ਸ਼ਾਇਦ ਪਤਾ ਜਾਂ ਨਹੀਂ ਪਤਾ, ਸਾਡੇ ਕੋਲੇ ਇਹ ਫਸਟ ਹੈਂਡ ਇਨਫੋਰਮੇਸ਼ਨ ਜਿਹੜੀ ਹੈ, ਜਦੋਂ ਇਹ ਗੁਰੂ ਸਾਹਿਬ ਦੀ ਇਹ ਇਹ bachitar natak ਦੀ ਇਨਫੋਰਮੇਸ਼ਨ ਦੇ ਹਿਸਾਬ ਨਾਲ ਹੀ ਅਸੀਂ ਗੁਰੂ ਸਾਹਿਬ ਦਾ ਜਿਹੜਾ ਗੁਰਪੁਰਬ ਹੈ ਉਹ ਸੋਲਾਂ ਸੌ ਛਿਆਹਠ ਮੰਨਦੇ ਹਾਂ।
ਹੂੰ। ਓਕੇ। ਠੀਕ ਹੈ।
ਗੁਰੂ ਸਾਹਿਬ ਦਾ ਜਿਹੜਾ ਜਿਹੜਾ ਜਨਮ ਜਨਮ ਤਿਥੀ ਹੈ ਉਹ ਅਸੀਂ ਸੋਲਾਂ ਸੌ ਛਿਆਹਠ ਇਸੇ ਇਸੇ ਜਾਣਕਾਰੀ ਦੀ ਜਿਹੜੀ ਨੂੰ ਮੂਲ ਮੰਨ ਕੇ
ਠੀਕ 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 ਠੀਕ।
ਇਹ ਇਹ ਫਸਟ ਹੈਂਡ ਜਾਣਕਾਰੀ ਹੈ ਔਰ ਟਰੂ ਜਾਣਕਾਰੀ ਹੈ, ਉਸ ਜਾਣਕਾਰੀ ਨੂੰ ਅਸੀਂ ਟਰੂ ਮੰਨ ਕੇ ਅਸੀਂ ਇਹਨੂੰ ਫਿਕਸ ਕੀਤਾ, ਗੁਰੂ ਸਾਹਿਬ ਦਾ ਗੁਰਪੁਰਬ ਸੋਲਾਂ ਸੌ ਛਿਆਹਠ ਦੀ ਈਅਰ ਫਿਕਸ ਕੀਤਾ।
ਓਕੇ।
ਉਹਦਾ ਮਤਲਬ ਇਹ ਭਾਵ ਕੱਢ ਕੇ ਅਸੀਂ ਕਹੀਏ ਜੀ ਗੁਰੂ ਸਾਹਿਬ ਨੇ ਗਲਤ ਪ੍ਰਚਾਰ ਕਰਤਾ ਜੀ, ਗੁਰੂ ਸਾਹਿਬ ਨੇ ਗਲਤ ਲਿਖਤਾ ਜੀ, ਜਾਂ ਕਿਸੇ ਹੋਰ ਨੇ ਲਿਖਤਾ, ਪਤਾ ਨਹੀਂ ਕਿਹਨੇ ਲਿਖਤਾ।
ਹਾਂਜੀ ਹਾਂਜੀ ਹਾਂਜੀ। ਹਾਂ।
ਇਹਨਾਂ ਨੂੰ ਅਜੇ ਤੱਕ ਤਾਂ ਇਹ ਨਹੀਂ ਦੱਸ ਪਾਏ ਵੀ ਲਿਖ ਕਿਹਨੇ ਦਿੱਤਾ, ਹੋਰ ਇਹ ਹੋਰ ਨਾਂ ਤਾਂ ਦੱਸੋ ਕਿਹਨੇ ਲਿਖਤਾ ਇਹ।
ਹਾਂਜੀ, ਨਾਲੇ ਬਹੁਤ ਉਹਨਾਂ ਨੇ ਸੰਖੇਪ ਵਿੱਚ ਲਿਖਿਆ, ਹੋਰ ਕੋਈ ਲਿਖਦਾ ਤੇ ਪਤਾ ਨਹੀਂ ਕਿਆ ਕੁਝ ਲਿਖ ਮਾਰਦਾ ਉਹਨਾਂ ਨੇ।
ਹਾਂ, ਵੀ ਕਿਹਨੇ ਲਿਖਤਾ ਹੋਰ ਦੱਸੋ ਤਾਂ ਸਹੀ।
ਹਾਂ।
ਉਹ ਬਹੁਤੇ ਕਹਿੰਦੇ ਨੇ ਜੀ ਬਾਕੀ ਜਿਹੜੀ ਰਚਨਾ ਇਹ ਕਵੀ ਰਾਮ ਸ਼ਾਮ ਦੀ ਹੈ, ਇਹ 'ਚ ਤਾਂ ਰਾਮ ਸ਼ਾਮ ਦਾ ਨਾਮ ਵੀ ਨਹੀਂ ਹੈਗਾ।
ਹਾਂਜੀ, ਠੀਕ।
ਇਹ ਰਚਨਾ 'ਚ ਤਾਂ ਰਾਮ ਸ਼ਾਮ ਦੀ ਉਹ ਵੀ ਨਹੀਂ ਹੈਗੀ, ਜਿਹਦੇ ਕਰਕੇ ਇਹ ਕਹਿੰਦੇ ਨੇ ਕਿ ਜੀ ਇਹ ਕਵੀ ਕਿਸੇ ਰਾਮ ਸ਼ਾਮ ਨੇ ਲਿਖਿਆ। ਅਜੇ ਤੱਕ ਇਹਨਾਂ ਕੋਲੋਂ ਇਹ ਨਹੀਂ ਦੱਸ ਹੋਇਆ ਵੀ ਕਵੀ ਰਾਮ ਸ਼ਾਮ ਜਿਹੜੇ ਜਿਨ੍ਹਾਂ ਦਾ ਇਹ ਕਹਿੰਦੇ ਨੇ ਕੌਣ ਨੇ ਉਹ,
ਹਾਂ ਹਾਂ, ਠੀਕ ਠੀਕ। ਉਹਦਾ ਕੋਈ ਹੈ ਹੀ ਨਹੀਂ, ਹੈ ਹੀ ਨਹੀਂ।
ਕੌਣ ਨੇ ਉਹ, ਕਿੱਥੋਂ ਨੇ, ਕਿੱਥੇ ਜੰਮੇ, ਇੰਨਾ ਕੁਝ ਲਿਖਤਾ ਉਹਨਾਂ ਨੇ, ਇੰਨੀ ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਇਹ ਮੰਨਦੇ ਨੇ ਕਿ ਜਿਹੜੇ ਵੀ ਜਿਹੜਾ ਵੀ ਇਹਦਾ ਲਿਖਾਰੀ ਆ ਉਹਨੂੰ ਗੁਰਮਤਿ ਬਾਰੇ ਜਾਂ ਉਹਨੂੰ ਆਪਣਾ ਇਹਦੇ ਬਾਰੇ ਉਹਨੂੰ ਜਾਣਕਾਰੀ ਹੈਗੀ ਹੈ, ਐਡੀ ਡੀਪ ਜਾਣਕਾਰੀ ਗੁਰਮਤਿ ਦੀ ਰੱਖਣ ਵਾਲਾ ਬੰਦਾ, ਠੀਕ ਹੈ, ਜਿਹੜਾ ਵੀ ਕਵੀ ਸੀ ਕੋਈ, ਉਹ ਕੌਣ ਸੀ
ਹਾਂਜੀ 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 ਹਾਂਜੀ। ਠੀਕ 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 ਠੀਕ।
ਦੱਸਣ ਤਾਂ ਸਹੀ, ਉਹਦਾ ਉਹਦਾ ਕੋਈ ਹਿਸਟਰੀ ਤਾਂ ਲੈ ਕੇ ਆਉਣ ਉਹਦੀ, ਕੋਈ ਉਹਦਾ ਜਨਮ ਕੋਈ ਕਿੱਥੇ ਹੋਇਆ, ਕਿਵੇਂ ਹੋਇਆ, ਕਿੱਥੋਂ ਉਹਨੇ ਸਿੱਖਿਆ, ਕਿੱਥੇ ਉਹ ਮਿਲਿਆ।
ਹਾਂ, ਸਾਰਾ ਫਸਟ ਹੈਂਡ ਹੈ ਸਾਰਾ ਕੁਝ, ਮੈਂ ਹਮ ਫਸਟ ਹੈਂਡ ਵਿੱਚ ਲਿਖਿਆ ਹੋਇਆ ਸਾਰਾ।
ਉਹੀ ਕਹਿ ਰਿਹਾ ਕਿ ਵੀ ਇਹਦੇ 'ਚ ਤਾਂ ਇਹ ਇਹ ਤਾਂ ਇਹ ਤਾਂ ਫਸਟ ਹੈਂਡ ਜਾਣਕਾਰੀ ਆ, ਔਰ ਇਸੇ ਜਾਣਕਾਰੀ ਦੇ ਆਧਾਰ 'ਤੇ ਤਾਂ ਅਸੀਂ ਗੁਰੂ ਸਾਹਿਬ ਦਾ ਤਿਥੀ ਜਿਹੜੀ ਹੈ ਉਹ ਫਿਕਸ ਕੀਤੀ ਹੈ।
ਫਸਟ ਪਰਸਨ ਵਿੱਚ। ਠੀਕ ਠੀਕ। ਬਾਕੀ ਸਟਿਲ ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਇਹਨੂੰ ਕਲੀਅਰ ਕਰ ਕੀਤਾ, ਸਾਰੇ ਫੈਕਟਸ ਜੋ ਕਵਰ ਕਰਨੇ ਸੀ ਕਿ ਇਹ ਇੱਕ ਜਸਟ ਇੱਕ ਹਿਸਟੋਰੀਕਲ ਪੀਸ ਆਫ ਇਨਫੋਰਮੇਸ਼ਨ ਹੈ, ਇਹਦਾ ਕਿਸੇ ਅਹ, ਉਹਦੇ ਨਾਲ ਕੋਈ ਸੰਬੰਧ ਨਹੀਂ ਹੈ ਕਿ ਤੀਰਥ ਨਹਾਉਣ ਦਾ ਮਹੱਤਵ ਹੈ ਜੀ ਇਹ ਕਿ ਬੱਚਾ ਪੈਦਾ ਹੋ ਜਾਣਾ, ਐਸਾ ਕੁਝ ਨਹੀਂ ਇਹਦੇ ਅੰਦਰ। ਤੇ ਸੈਕੰਡਲੀ, ਗੁਰੂ ਗੋਬਿੰਦ ਸਿੰਘ ਜੀ ਖੁਦ ਹੀ ਇਹ ਮੰਨਦੇ ਨੇ ਕਿ ਜਿੱਦਾਂ।
ਹਾਂਜੀ ਹਾਂ ਬਿਲਕੁਲ, ਉਹਨਾਂ ਨੇ ਗੁਰੂ ਸਾਹਿਬ ਨੇ ਦੇਖੋ ਉਹਨਾਂ ਨੇ ਉਹਨਾਂ ਨੇ ਪਹਿਲਾ ਜਿਹੜਾ ਉਹਦੀ ਜਿਹੜੀ ਸੂਚਕ ਹੈ, ਸੂਚਕ ਅੰਕ ਦਿੱਤਾ ਹੈ, ਅਬ ਕਵੀ ਜਨਮ ਕਥਨਨ, ਕਵੀ ਦੇ ਜਨਮ ਦਾ ਕਥਨ ਕੀਤਾ,
ਹਾਂਜੀ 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 ਹਾਂਜੀ।
ਇੱਕ ਇੱਕ ਅਧਿਆਇ ਦਾ ਸੂਚਕ ਹੈ ਉਹ, ਕਦੋਂ ਜਨਮ ਹੋਇਆ, ਕਿਸ ਹੋਇਆ, ਉਹ ਗੱਲ ਸਾਰੀ ਉਹਦੇ 'ਚ ਉਹ ਦੱਸ ਦੱਸ ਰਹੇ ਨੇ,
ਹਾਂ, ਰਾਮ ਸ਼ਾਮ ਦਾ ਜਨਮ ਕਦੋਂ?
ਸੂਚਨਾ ਉਹ ਦੇ ਰਹੇ ਨੇ, ਬਸ ਇੱਕ ਸੂਚਨਾ ਦੇ ਰਹੇ ਨੇ ਇਹ ਕਿ ਵੀ ਕਵੀ ਦਾ ਜਨਮ ਜਿਹੜਾ ਕਦੋਂ ਹੋਇਆ।
ਹਾਂਜੀ ਹਾਂਜੀ ਹਾਂਜੀ। ਠੀਕ ਠੀਕ। ਸਟਿਲ ਆਪਾਂ ਬਸ ਅ, ਜਿਹੜੇ ਫੈਕਟ ਸੀਗੇ ਉਹ ਬਹੁਤ ਕਲੀਅਰ ਹਨ, ਅ, ਗੁਰਬਾਣੀ ਦੇ ਸਾਰੇ ਪ੍ਰਮਾਣ ਹਨ, ਦਸਮ ਬਾਣੀ ਦੇ ਸਾਰੇ ਪ੍ਰਮਾਣ ਹਨ। ਅ, ਕਿਧਰੇ ਵੀ ਜਿਵੇਂ ਇਹ ਪ੍ਰਚਾਰ ਕਰ ਰਹੇ ਹਨ, ਇਹਨਾਂ ਨੂੰ ਸਾਨੂੰ ਇਹ ਪ੍ਰਮਾਣ ਦੇ ਕੇ ਰੋਕਣੇ ਚਾਹੀਦੇ ਹਨ ਕਿ ਤੁਸੀਂ ਇਹ ਕਿਉਂ ਅਗੇਂਸਟ ਕਿਉਂ ਪ੍ਰਚਾਰ ਕਰ ਰਹੇ ਹੋ, ਜਦ ਕਿ ਸਾਡੇ ਕੋਲ ਲਿਖਤੀ ਰੂਪ ਵਿੱਚ ਸਾਰੇ ਪ੍ਰਮਾਣ ਹਨ। ਤੇ ਇਹਨਾਂ ਨੂੰ ਫੋਲੋ ਵੀ ਅੰਨ੍ਹੇਵਾਹੀ ਨਹੀਂ ਫੋਲੋ ਕਰਨਾ ਚਾਹੀਦਾ। ਅ, ਆਪ ਪਹਿਲਾਂ ਪੜ੍ਹੋ, ਵਿਚਾਰੋ ਤੇ ਕਹਿੰਦੇ ਨੇ ਉਸ ਹਿਸਾਬ ਨਾਲ ਫੈਸਲਾ ਲਓ।
ਹਾਂਜੀ ਹਾਂ
ਤੇ ਡਾਕਟਰ ਸਾਹਿਬ, ਅ, ਆਪ ਜੀ ਦੇ ਧੰਨਵਾਦੀ ਹਾਂ ਕਿ ਆਪ ਜੀ ਨੇ ਕੀਮਤੀ ਸਮਾਂ ਕੱਢਿਆ।
ਠੀਕ ਹੈ, ਕੋਈ ਗੱਲ ਨਹੀਂ, ਤੇ ਜਦੋਂ ਵੀ ਸਮਾਂ ਮਿਲੇ ਆਪਾਂ ਹੋਰ ਵੀ ਕੋਈ ਨਵੀਂ ਵਿਚਾਰ ਕਿਸੇ ਵਿਸ਼ੇ 'ਤੇ ਜ਼ਰੂਰ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ, ਠੀਕ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਇਹ ਨਾ ਇਹ ਦੀ ਦੀ ਦਮਨੇ ਨਾ ਬਰਕਨਾ ਨੋ ਪੇ ਇਹ ਬਰਕਨੇ ਨਾ ਨੋ ਇਹ ਵੀ ਨੇ ਬਿਰਤਾ ਜੀ ਕਾਜਨੇ ਨੇ ਨੋ ਵੀ ਨੇ ਬਿਰਤੇ ਦਸ ਦਬ ਗਏ।